ਮਕੌਰ ਸਾਹਿਬ ਦਾ ਕਿਹੜਾ ਪਹਿਲੀ ਇਤਿਹਾਸਕ ਜਿੱਤ ਆ ਉਹਦੇ ਉੱਤੇ ਆਪਾਂ ਗੱਜ-ਬੱਜ ਕੇ ਜਕਾਰਾ ਲਾਵਾਂਗੇ ਬੁਲੰਦ ਆਵਾਜ਼ ਜਵਾਬ ਦੇਣਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਪਬਲਿਕ ਹੀਅਰਿੰਗ ਦੇ ਉੱਤੇ ਐਡਾ ਵੱਡਾ ਇਕੱਠ ਹੋ ਜਾਣਾ ਦੇ ਪ੍ਰਸ਼ਾਸਨ ਹੱਥ ਖੜੇ ਕਰਕੇ ਗਿਆ ਅਦਸਰਾਂ ਦੀ ਬਾਈ ਕਹਿੰਦਾ ਪਹਿਲਾਂ ਉਹ ਏਡੀਸੀ ਜਿਹੜੀ ਮੈਡਮ ਆ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਪਰ ਅਖੀਰ ਤੇ ਹੱਥ ਖੜੇ ਕਰਕੇ ਗਈ ਆ ਇਸ ੱੱਲੋਂ ਤੁਸੀਂ ਵਧਾਈ ਦੇ ਪਾਤਰੋਂ ਕਿ ਤੁਸੀਂ ਪਾਰਟੀਆਂ ਛੱਡ ਕੇ ਧੜੇ ਛੱਡ ਕੇ ਸਿਆਸਤਾਂ ਤੋਂ ਉੱਪਰ ਉੱਠ ਕੇ ਅੱਜ ਇੱਥੇ ਆਪਣੀ ਧਰਤੀ ਆਪਣਾ ਪਾਣੀ ਬਚਾਉਣ ਲਈ ਆਏ ਹੋ ਆਪ ਮੰਨ ਕੇ ਗਿਆ ਪ੍ਰਸ਼ਾਸਨ ਕਿ 150 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਅਸੀਂ ਨਹਿਰ ਤੋਂ ਲਿਆ ਕਰਾਂਗੇ ਪਾਣੀ ਵੀ ਕਿੰਨਾ ਘਟੂਗਾ ਇਹ ਨਹਿਰ ਜਿਹੜੀ ਅੱਗੇ ਉਹ ਬਠਿੰਡੇ ਤੱਕ ਮਾਨਸਾ ਫਤਿਹਗੜ੍ਹ ਸਾਹਿਬ ਕਿੰਨੇ ਜ਼ਿਲ੍ਹਿਆਂ 'ਚ ਕਿੰਨੇ ਪਿੰਡਾਂ ਜਾਂਦੀ ਐ ਪਾਣੀ ਵੀ ਘਟਣਾ ਤੇ 150 ਕਰੋੜ ਲੀਟਰ ਦੀ ਜਿਹੜੀ ਵੇਸਟੇਜ ਆ ਕਿੱਥੇ ਜਾਊਗੀ ਜਾਂ ਬੁੱਢਾ ਦਰਿਆ ਨਾਲ ਜਾਂਦਾ ਬੁੱਢਾ ਨਾਲਾ ਬਣ ਗਿਆ ਜਿਹੜਾ ਤੇ ਜਾਂ ਧਰਤੀੇੇਠਾਂ ਜਾਊਗੀ ਦੋ ਥਾਂ ਹੀ ਜਾਣੀ ਏ ਪਰ ਮੈਂ ਇੱਥੋਂ ਆ ਤੁਹਾਡੀ ਧਰਤੀ ਤੋਂ ਸੁਨੇਹਾ ਦੇਣਾ ਚਾਹੁੰਦਾ ਬਟਿੰਡੇ ਵਾਲਿਆਂ ਨੂੰ ਮਾਨਸਾ ਵਾਲਿਆਂ ਨੂੰ ਪਟਿਆਲੇ ਵਾਲਿਆਂ ਨੂੰ ਫਤਿਹਗੜ੍ਹ ਸਾਹਿਬ ਵਾਲਿਆਂ ਨੂੰ ਭਰਾਵੋ ਪਾਣੀ ਇਹ ਇਕੱਲਾ ਇੱਥੇ ਨਹੀਂ ਇਹ ਨਹਿਰ ਦਾ ਪਾਣੀ ਜਿਹੜੀ ਨੀਲੋਂ ਵਾਲੀ ਸਰਹੰਦ ਨਹਿਰ ਵਜਦੀ ਆ ਇਹਦਾ ਪਾਣੀ ਤੁਸੀਂ ਪੀਂਨੇ ਆ ਇਹਦਾ ਪਾਣੀ ਸੋਡੇ ਤੱਕ ਵੀ ਜਾਂਦਾ ਸੁਸ਼ ਕਰਕੇ ਆਪਾਂ ਕਹਿ ਚੁੱਕੇ ਆ ਪਹਿਲਾਂ ਭਾਈ ਅਮਤੋਜ ਨੇ ਕਿਹਾ ਕਿ ਇਹ ਲੜਾਈ ਆ ਜਿਹੜੀ ਇਹ ਸਭ ਦੀ ਸਾਂਝੀ ਆ ਭਾਈ ਜਿਆਤ ਚਮਕੌਰ ਸਾਹਿਬ ਦੀ ਧਰਤੀ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਪਿੰਡਾਂ ਚੋਂ ਲੋਕ ਆਏ ਆ ਅੱਜ ਖਾੜੇ ਬਹੁਤ ਵੱਡਾ ਘਟਸੀ ਗਰਾਉਂ ਕੋਲੇ ਅੱਜ ਉੱਥੇ ਵੱਡਾ ਘਟਸੀਗਾ ਆ ਆਖਰੀ ਤਰੀਕ ਸੀਗੀ 30 ਅਪ੍ਰੈਲ ਹਾਈ ਕੋਰਟ ਵੱਲੋਂ ਦਿੱਤਾ ਗਿਆ ਸੀਗਾ ਵੀ ਇਹ ਹਰ ਹਾਲ ਦੇ ਵਿੱਚ ਇਹ ਫੈਕਟਰੀ ਚਾਲੂ ਕਰਾਓ ਪਰ ਲੋਕਾਂ ਨੇ ਉੱਥੇ ਅੱਜ ਉਹ ਫੈਕਟਰੀ ਨਹੀਂ ਲੱਗਣ ਦਿੱਤੀ ਹੁਣ ਪੰਜਾਬ ਦੇ ਲੋਕ ਜਾਗ ਚੁੱਕੇ ਆ ਪਰ ਫਰਜ਼ ਬਣਦਾ ਵੀ ਅਸੀਂ ਇੱਕ ਦੂਜੇ ਦਾ ਸਾਥ ਦੇਈਏ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਤਾਂ ਹੀ ਜਾ ਕੇ ਮਸਲੇ ਪ੍ਰਭਾਵ ਹੱਲ ਹੋਣੇ ਆ ਭਵੰਤਮਾਨ ਕਹੀ ਜਾਂਦਾ ਹੈ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ ਹਰਿਆਣੇ ਨੂੰ ਦੇਣ ਨੂੰ ਤੇ ਜਿਹੜਾ ਪੰਜਾਬ ਦੇ ਅੰਦਰ ਪੰਜਾਬ ਦਾ ਪਾਣੀ ਬਰਬਾਦ ਕੀਤਾ ਜਾ ਰਿਹਾ ਉਹਦੀ ਕੋਈ ਪੁਛਕਿਸ਼ ਨਹੀਂ ਕੋਈ ਸੁਣਵਾਈ ਨਹੀਂ ਆ ਹੁਣੀ ਗੱਲ ਹੋਈ ਹੈ ਵੀ 150 ਕਰੋੜ ਲੀਟਰ ਪਾਣੀ ਰੋਜ਼ ਦਾ ਨਹਿਰ ਤੋਂ ਲੈ ਕੇ ਤੇ ਉਹ ਚ ਕੈਮੀਕਲ ਪਾ ਕੇ ਆ ਪੇਪਰ ਮਿਲ ਜਿਹੜੀ ਲੱਗਣੀ ਐ ਇੱਥੇ ਇਹ ਜਿੰਨਾ ਵੀ ਜ਼ਹਿਰੀਲਾ ਤੱਤਾ ਉਹ ਪਾ ਕੇ ਧਰਤੀ ਹੇਠਾਂ ਪਾਇਆ ਜਾਊਗਾ ਜਾਂ ਸਤਲੁਜ ਦਰਿਆ 'ਚ ਪਾਇਆ ਜਾਊਗਾ। ਅਗਲੀ ਗੱਲ ਜਿਹੜਾ ਬੰਦਾ ਉੱਥੇ ਕੋ ਹੋਰ ਬੋਲ ਰਿਹਾ ਮੈਂ ਸੁਣ ਰਿਹਾ ਸੀਗਾ ਵੀਡੀਓ ਸ਼ਾਇਦ ਕੋਈ ਸਰਪੰਚ ਆ ਕਿਸੇ ਪਿੰਡ ਦਾ ਹਸਪਾబాద్ ਹਸਪਾబాద్ ਸਰਪੰਚ ਨਹੀਂ ਹੈਗਾ ਜੀ ਸਰਪੰਚ ਨਹੀਂ ਹੈਗਾ ਜੀ ਇਹ ਵੀ ਨਾ ਬੰਦਾ ਕੋਈ। ਪਰ ਜਿਹੜਾ ਬੰਦਾ ਉਹ ਬੋਲ ਰਿਹਾ ਵੀ ਸਾਨੂੰ ਜੇ ਇੱਥੇ ਕਾਰਜ ਚਾਹੀਦਾ ਜੀ ਜਵਾਬ ਕਿੱਥੋਂ ਪੜਨਗੇ ਜੀ? ਕਰਾਂ ਨਹੀਂ ਜਨ ਗੱਲਾਂ ਦਰੀਲਾਂ ਦੇਖੋ ਕਹਿਈਆਂ ਕਿੰਨੀਆਂ ਫੋਕੀਆਂ ਦਰੀਲਾਂ ਨੇ ਘਬਰਾਉਣ ਦੀ ਲੋੜ ਨਹੀਂ ਇਹ ਜਿਹੇ ਗਦਾਰ ਬੰਦੇ ਹੁੰਦੇ ਹੀ ਆ ਅਗਲੀ ਗੱਲ ਜਿਹੜੀ ਮੈਂ ਬੇਨਤੀ ਤੁਹਾਨੂੰ ਅੱਜ ਹੋਰ ਕਰਦਾ ਐ ਇੱਥੇ ਹੁਣ ਘਰਾਂ ਦੇ ਨਾਲ ਬਹਿ ਜਾਓ ਜਾ ਕੇ ਵੀ ਆਪਾਂ ਜੀ ਮੱਲ ਮਾਰ ਲਈ ਜੰਗ ਜੱਤ ਲਈ ਨਾ ਛੋਡੇ ਨਾਲੋਂ ਕਈ ਗੁਣਾ ਚਲਾਕ ਤੇ ਤੇਜ ਐ ਉਹ ਹੋਰ ਕੋਈ ਪੰਤਲਾ ਖੇਡਣਗੇ ਹੋ ਸਕਦਾ ਇਸ ਪਬਲਿਕ ਹੀਅਰਿੰਗ ਨੂੰ ਉਹ ਪਤਾ ਨਹੀਂ ਕਿਸ ਤਰੀਕੇ ਨਾਲ ਮੇਲਾ ਮੂਲਾ ਪਵਾ ਕੇ ਜਾਂ ਹੋਰ ਢੰਗ ਤਰੀਕੇ ਨਾਲ ਇਹ ਦਰਸਾਉਣ ਦੀ ਕੋਸ਼ਿਸ਼ ਕਰਨ ਵੀ ਲੋਕ ਤਾਂ ਹੱਕ ਚਾਹੀ ਸਹਿਤ ਹਾਈ ਕੋਰਟ ਵੀ ਜਾਣਗੇ ਸੁਪਰੀਮ ਕੋਰਟ ਵੀ ਜਾਣਗੇ ਪ੍ਰਸ਼ਾਸਨ ਨੇ ਸਰਕਾਰ ਨੇ ਪੂਰਾ ਤੰਤਰ ਨੇ ਆਪਣਾ ਜ਼ੋਰ ਲਾਉਣਾ ਹੈ ਵੀ ਕਿਸੇ ਵੀ ਤਰੀਕੇ ਦੇ ਵਿੱਚ ਇਹ ਫੈਕਟਰੀ ਇਹ ਕਾਰਖਾਨਾ ਲੱਗਣਾ ਚਾਹੀਦਾ ਇਹਦੀ ਤੇ ਆਜੀ ਅੱਜ ਤੋਂ ਹੀ ਰੱਖਿਓ ਜੇ ਤੁਸੀਂ ਆਜ ਸੋਚ ਲਾ ਵੀ ਨਹੀਂ ਹੁਣ ਆਪਾਂ ਸੋਝੋ ਜੀ ਗਰਮੀ ਆ ਗਈ ਜੀ ਹੁਣ ਕਿਹਨੇ ਆਉਣਾ ਇੱਥੇ ਜਿਹੜੇ ਬੰਦੇ ਛੋਡੀ 16 17 ਦੇ ਵਿੱਚ ਜਾਂ 18 ਜਦੋਂ ਵੀ ਇਹ ਜ਼ਮੀਨ ਲਈ ਹੈ ਸੋਡਾ 1100 ਕਿੱਲਾ 1000 ਕਿੱਲਾ ਪਹਿਲੀ ਪੰਚਾਇਤੀ ਇੱਥੇ ਪਿਆ ਉਹਦੇ ਅੱਖ ਰੱਖੀ ਬੈਠੇ ਐ ਇਹ ਸੋਡਾ ਬਹੁਤ ਵੱਡਾ ਭਲੇਖਾ ਹੋਊਗਾ ਗਲਤ ਫਹਿਮੀ ਨਾ ਪਾਲ ਲਿਓ ਵੀ ਆਪਾਂ ਜਿੱਤ ਗਏ ਇਹ ਸਾਰਾ ਜੋਰ ਲਾ ਕੇ ਖੜਨਗੇ ਤੇ ਤੁਸੀਂ ਬਰਾਬਰ ਜੋਰ ਲਾਉਣ ਦੇ ਲਈ ਕੀ ਕਰਨਾ ਪਿੰਡਾਂ ਜਾਣਾ ਲਾਮਬੰਦੀ ਕਰਨੀਆਂ ਲੋਕਾਂ ਨੂੰ ਸਮਝਾਉਣਾ ਵੀ ਇਹਦੇ ਕੀ ਫਾਇਦੇ ਆ ਕੀ ਨੁਕਸਾਨ ਆ ਸਾਨੂੰ ਕੋਈ ਇਹ ਵੀ ਸਾਡੀ ਜ਼ਿੰਦਗੀ ਨਾਲ ਕੋਈ ਕੀਮਤੀ ਚੀਜ਼ ਨਹੀਂ ਹੈ ਤੇ ਨਾ ਸਾਡੇ ਕੋਲੇ ਪਾਣੀ ਦਾ ਕੋਈ ਦੂਜਾ ਤੀਜਾ ਬਦਲ ਆਏਗਾ ਜੇ ਜ਼ਿੰਦਗੀ ਨਾ ਰਹੀ ਜਾਨਾਂ ਨਾ ਬਚੀਆਂ ਸੇਤਾਂ ਨਾ ਰਹੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਨਾ ਪੈਦਾ ਹੋਈਆਂ ਇੱਥੇ ਖਬਰ ਅਸੀਂ ਇੰਨਾ ਫੈਕਟਰੀਆਂ ਕਾਰਖਾਨਿਆਂ 'ਚ ਕੌਣ ਕੰਮ ਕਰੂਗਾ ਇਹ ਸਭ ਤੋਂ ਵੱਡਾ ਸਵਾਲ ਅਸੀਂ ਲੋਕਾਂ 'ਚ ਲੈ ਕੇ ਜਾਣਾ ਜਿਹੜੇ ਸਾਡੇ ਖਿਲਾਫ ਵੀ ਇਹ ਪ੍ਰਪਾਗੈਂਡਾ ਕਰਦੇ ਵੀ ਵਿਰੋਧ ਕਰਦੇ ਆ ਆਮ ਤੌਰ ਤੇ ਪ੍ਰਚਾਰ ਹੁੰਦਾ ਵੀ ਦੇਖੋ ਜੀ ਕਿਸਾਨਾਂ ਕੋਲੇ ਤਾਂ ਜ਼ਮੀਨ ਹੈਗੀ ਆ ਮਜ਼ਦੂਰ ਕਿੱਥੇ ਜਾਊਗਾ ਮਜ਼ਦੂਰ ਦੇ ਰੋਜ਼ਗਾਰ ਨੂੰ ਹੀ ਮਾਰਦੇ ਆ ਇਹ ਫੈਕਟਰੀਆਂ ਦਾ ਵਿਰੋਧ ਕਰਦੇ ਆ ਇਹ ਹੀ ਜੀਰੇ ਵੀ ਹੋਇਆ ਸੀਗਾ ਸਾਡੇ ਮਜ਼ਦੂਰ ਭਰਾ ਲਿਆ ਕੇ ਬਰਾਬਰ ਬਿਠਾ ਦੇ ਵੀ ਤੁਸੀਂ ਫੈਕਟਰੀ ਬੰਦ ਕਰੋ ਸਾਡਾ ਰੋਜ਼ਗਾਰ ਮਾਰੋਗੇ ਪਹਿਲੀ ਗੱਲ ਤਾਂ ਪੰਜਾਬੀਆਂ ਨੂੰ ਰੋਜ਼ਗਾਰ ਕਿੰਨਾ ਕੁ ਮਿਲਦਾ ਪੰਜਾਬ ਦੀਆਂ ਫੈਕਟਰੀਆਂ 'ਚ ਤੁਸੀਂ ਆਪੇ ਹਿਸਾਬ ਲਾ ਲਓ ਆ ਲੁਧਿਆਣਾ ਤੁਹਾਡੇ ਕੋਲ ਹੀ ਆ ਔਰ ਜਿੱਥੇ ਕਿਤੇ ਫੈਕਟਰੀ ਲੱਗੀ ਆ ਮਹਾਲੀ ਜਾਂ ਕਿਤੇ ਵੀ ਲੱਗੀਆਂ ਨੇ ਕਿੰਨਾ ਕੁ ਰੋਜ਼ਗਾਰ ਸਾਡੇ ਪੰਜਾਬੀਆਂ ਨੂੰ ਮਿਲਦਾ ਜੇ ਮਿਲਦਾ ਵੀ ਐ ਜੋ ਉਹ ਪੰਜਾਬੀ ਅਜਿਹਰੀਲਾ ਪਾਣੀ ਪੀ ਕੇ ਮਜ਼ਦੂਰ ਜਿਹੜਾ ਜਿਹਦੇ ਕੋਲ ਲਾਜੋ ਕਰਦੇ ਪੈਸੇ ਵੀ ਨਹੀਂ ਹੋਣੇ ਮਰ ਗਿਆ ਉਹਦੇ ਜਵਾਕ ਮਰ ਚਲੇ ਫਿਰ ਕਿਉਂ ਉਹਨੂੰ ਫੈਕਟਰੀ ਐ ਤਾਰੂਗੀ ਇਹ ਸਮਝਾਉਣ ਦੀ ਲੋੜ ਆ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਸਵੇਰ ਦੇ ਆਏ ਹੋ ਬਹੁਤਾ ਸਮਾਂ ਅਸੀਂ ਨਹੀਂ ਲੈਣਾ ਬਸ ਤਿਆਰੀ ਰੱਖਿਓ ਗਾਹਾਂ ਨੂੰ ਸਾਡੀ ਸਮੁੱਚੀ ਟੀਮ ਕਾਲੇ ਪਾਣੀਆਂ ਦਾ ਮੋਰਚਾ ਅੱਜ ਸ਼੍ਰੀਪਤੀ ਡਾਕਟਰ ਬੈਂਜ ਜੀ ਗੰਗਬੀਰ ਜੀ ਜਿੰਨੀ ਸਾਡੀ ਟੀਮ ਇੱਥੇ ਬੈਠੀ ਆ ਅਸੀਂ ਸਾਰੇ ਭਰਾਵੋ ਤਨੋਂ ਮਨੋਂ ਤੁਹਾਡੇ ਨਾਲ ਆ ਸਾਡਾ ਜਿਵੇਂ ਬਾਈ ਨੇ ਕਹੇ ਚੋਣ ਨਹੀਂ ਲੜਨੀ ਕੱਲ ਨਾ ਕੱਲੀਆਂ ਚੋਣਾਂ ਦੀ ਖੜ ਜਾਂਦੀਆਂ ਨੇ ਆ ਕਿ ਕਿਉਂਕਿ ਅਸੀਂ ਵੀ ਲੋਕ ਚੋਣਾਂ ਕਰਕੇ ਸਿਮਤ ਹੋ ਗਏ ਆ ਵੀ ਉਹਨੂੰ ਜਿਤਾ ਦਿਓ ਉਹਨੂੰ ਹਰਾ ਦਿਓ ਹੁਣ ਐਡਾ ਵੱਡਾ ਮੁੱਦਾ ਐ ਐਡਾ ਗੰਭੀਰ ਮੁੱਦਾ ਐ ਕੋਈ ਕਾਲੀ ਕੋਈ ਕਾਂਗਰਸੀ ਕੋਈ ਭਾਜਪਾ ਵਾਲਾ ਕੋਈ ਬੋਕਰ ਵਾਲਾ ਕੋਈ ਐਮਪੀ ਕੋਈ ਐਮਐਲਏ ਬੋਲ ਰਿਹਾ ਸਾਰਾ ਪੰਜਾਬ ਤਰਾਤਨਾ ਕਰਦਾ ਮੁਸਕਾਬਾ ਦੇਖ ਲਓ ਅਖਾੜੇ ਦੇਖ ਲਓ ਕਈ ਥਾਵਾਂ 'ਵੀ ਲੋਕ ਮੋਰਚਾ ਲਾਈ ਬੈਠੇ ਆ ਫੈਕਟਰੀਆਂ ਦੇ ਖਿਲਾਫ ਕੋਈ ਐਮਐਲਪੀ ਕੋਈ ਵਿਰੋਧੀ ਤਰ ਕੋਈ ਸਰਕਾਰ ਕੋਈ ਨਹੀਂ ਬੋਲਦਾ ਤੇ ਗਾਂਹ ਨੂੰ ਜਿਹੜਾ ਬੰਦਾ ਕਹਿੰਦਾ ਵੀ ਤੁਸੀਂ ਵਿਰੋਧ ਕਰਦੇ ਹੋ ਇੱਕ ਵਾਰੀ ਜਾ ਕੇ ਉਹਨੂੰ ਬੁੱਢੇ ਦਰਿਆ ਦੇ ਨਿਵਾ ਲਿਓ ਇਹ ਹੈ ਜੀ ਪਾਪ ਪੂ ਮੁੜ ਕੇ ਹਾਲੀ ਨਹੀਂ ਹੈਗਾ ਸੁਧਿਆਣੇ ਦਾ ਵੱਡਾ ਦਰਿਆ ਹਾਂ ਵਲੀਪੁਰ ਵਲੀਪੁਰ ਦਾ ਇਹਦਾ ਬੰਦਾ ਕਹਿੰਦਾ ਨਾ ਵੀ ਤੁਸੀਂ ਗਲਤ ਵਿਰੋਧ ਕਰਦੇ ਹੋ ਦੀ ਬਾਹ ਫੜੋ ਕੇ ਆ ਜਾ ਵਲੀਪੁਰ ਪਿੰਡ ਲੈ ਜਾਓ ਵੀ ਇੱਥੋਂ ਪਿੱਛੇ ਬਹਿ ਜਾ ਤੁਸੀਂ ਮੈਂ ਕਹਿੰਦਾ ਪਾਣੀ ਵੀ ਨਾ ਪਿਆਓ ਨਿਭਾਉਲਿਓ ਵੀ ਨਾ ਉਥੇ ਮੰਜਾ ਢਾਹ ਕੇ ਪਾ ਦਿਓ ਰਾਤ ਨੂੰ ਪਾ ਦਿਓ ਤੜਕੇ ਨੂੰ ਆਕੜਿਆ ਪੈ ਚੱਕਾਂਗੇ ਐਨੇ ਹਾਲਾਤ ਮਾੜੇ ਆ ਉਥੇ ਬਲੀਪੁਰ ਕੋਲੇ ਜਿਹੜੇ ਕਹਿੰਦੇ ਆ ਕਿ ਪਾਣੀ ਸਹੀ ਆ ਆ Rajasthan ਦੇ ਮੁੰਡੇ ਫੌਜੀ ਵਰਗੇ ਵੀਡੀਓ ਬਣਾ ਆਪਣਾ ਭੇਜਦੇ ਆ ਸਾਲ-ਸਾਲ ਦੇ ਜਵਾਬ ਮਰਦੇ ਆ ਉਥੇ ਪਾਣੀ ਪੀ ਕੇ ਉਹ ਜਸਲ ਮੇ ਤਖਲਾ ਲੋਕ ਅਜੇ ਭਾਈਮ ਤੋਂਨੇ ਗਾਲ੍ਹਾਂ ਤੇ ਧਰਾਂ ਗਾਲ੍ਹਾਂ ਪਿੰਡ ਅਸੀਂ ਗਏ ਆ ਤੇ ਜਰਹੇ ਲਾ ਪੈਣੀ ਜਿੰਨੇ ਨਵੇਂ ਬੱਚੇ ਪੈਦਾ ਹੋ ਰਹੇ ਹਨ ਉੱਥੇ ਸਾਰੇ ਪਾਹ ਜ ਪੈਦਾ ਹੋ ਰਹੇ ਆ ਡੂਲੇ ਲੰਗੜੇ ਇੰਨੇ ਕਾਣੇ ਇੱਧਰ ਵੀ ਆ ਸਾਰੀ ਬੱਟ ਚ ਆ ਸਾਰੇ ਹੀ ਹੋ ਰਿਹਾ ਪੰਜਾਬ ਚ ਹਾਲਾਤ ਇਹ ਬਣੇ ਖੜੇ ਸਾਰੇ ਪੰਜਾਬ ਦਾ ਪਾਣੀ ਪੀਂਜੋ ਰਿਹਾ ਹੀ ਨਹੀਂ ਨਾ ਦਰਿਆਵਾਂ ਦਾ ਨਹਿਰਾਂ ਦਾ ਨਾਂ ਧਰਤੀ ਇਕ ਸੁਪਰਾ ਹੋ ਤੁਹਾਡਾ ਧੰਨਵਾਦ ਤੁਸੀਂ ਧੜੇ ਉੱਪਰ ਉੱਠ ਕੇ ਪਾਰੀਆਂ ਤੋਂ ਉੱਪਰ ਉੱਠ ਕੇ ਅੱਜ ਆਪਣੀ ਧਰਤੀ ਆਪਣੇ ਪਾਣੀ ਨੂੰ ਬਚਾਉਣ ਲਈ ਚਮਕੌਰ ਸਾਹਿਬ ਦੀ ਧਰਤੀ ਤੇ ਇਕੱਠੇ ਹੋਇਆ ਵੱਖ-ਵੱਖ ਪਿੰਡਾਂ ਚੋਂ ਆਈ ਛੋਡੇ ਨਾਲ ਆ ਪਰ ਮੈਂ ਫੇਰ ਕਿਹੜਾ ਢੱਲੇ ਨਾ ਪੈ ਜਾਓ ਜੇ ਢੱਲੇ ਪੈ ਗਏ ਸਮਝ ਲੈ ਜਿੱਤਰੀ ਅੱਜ ਛੋਟੀ ਰਿਪੋਰਟ ਜਾਣੀ ਹੈ ਸੀਐਡੀ ਦੀ ਸਾਰੀ ਇੱਥੋਂ ਬਣ ਕੇ ਚੰਡੀਗੜ੍ਹ ਦਿੱਲੀ ਤੱਕ ਪਤਾ ਲੱਗਣਾ ਵੀ ਵਾਕਈ ਭਾਈ ਲੋਕ ਉੱਥੇ ਇਕੱਠੇ ਹੋ ਰਹੇ ਨੇ ਤੇ ਅੱਜ ਇਹ ਮੈਂ ਛੋਟਾ 2000 ਦਾ ਕੱਟ ਸੀ ਇਹ ਕੱਟ 20000 ਦਾ ਹੋਣਾ ਚਾਹੀਦਾ ਉਹਨਾਂ ਤਿਆਰੀ ਉਸ ਤਰੀਕੇ ਨਾਲ ਤੁਸੀਂ ਸ਼ੁਰੂ ਕਰਦਾ ਹਾਂ ਮੈਂ ਟੀਮਾਂ ਟੂਮਾਂ ਬਣਾ ਕੇ ਕਮੇਟੀ ਬਣਾ ਕੇ ਇੱਕ ਮੋਰਚਾ ਤੁਸੀਂ ਬਣਾਇਆ ਹੋਇਆ ਬੁਰੇ ਤਾ ਚਲੋ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਪਿੰਡੂ